ਕੀਮਤੀ ਸਮਾਂ ਕੱਢ ਕੇ ਧਿਆਨ ਦੇਣ ਯੋਗ ਗੱਲਾਂ ਜ਼ਰੂਰ ਸੁਣੋ। ਨੰਬਰ 1, ਸਵੇਰੇ ਖਾਲੀ ਪੇਟ ਠੰਡਾ ਪਾਣੀ ਨਾ ਪੀਓ, ਇਹ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ 2, ਦਾਲਚੀਨੀ ਦਾ ਇਸਤੇਮਾਲ ਕਰਨ ਨਾਲ ਮੋਟਾਪਾ ਘਟਣ ਲੱਗ ਜਾਂਦਾ ਹੈ। ਨੰਬਰ 3, ਠੰਡਾ ਦੁੱਧ ਪੀਣ ਦੀ ਬਜਾਏ ਗਰਮ ਦੁੱਧ ਪੀਣਾ ਚਾਹੀਦਾ ਹੈ। ਗਰਮ ਦੁੱਧ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 4, ਕੌੜੀਆਂ ਚੀਜ਼ਾਂ ਦਾ ਇਸਤੇਮਾਲ ਕਰਨ ਨਾਲ ਸਿਹਤ ਵਧੀਆ ਰਹਿੰਦੀ ਹੈ। ਜ਼ਿਆਦਾ ਮਿੱਠੀਆਂ ਚੀਜ਼ਾਂ ਖਾਣ ਨਾਲ ਅਸੀਂ ਮੌਤ ਦੇ ਕਰੀਬ ਹੋ ਜਾਂਦੇ ਹਾਂ। ਨੰਬਰ 5, ਜੇਕਰ ਤੁਹਾਡੇ ਵਾਲ ਜ਼ਿਆਦਾ ਝੜ ਰਹੇ ਹਨ ਤਾਂ ਵਾਲਾਂ ਨੂੰ ਚੌਲਾਂ ਦੇ ਪਾਣੀ ਨਾਲ ਧੋਵੋ, ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 6, ਖਾਣੇ ਨਾਲ ਪਿਆਜ਼ ਜ਼ਰੂਰ ਖਾਓ। ਪਿਆਜ਼ ਖਾਣ ਨਾਲ ਦਿਲ ਦੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ 7, ਨਹਾਉਣ ਤੋਂ ਪਹਿਲਾਂ ਨਮਕ ਖਾ ਲਓ, ਖਾਰਿਸ਼ ਨਹੀਂ ਹੁੰਦੀ। ਨੰਬਰ 8, ਹਰ ਰੋਜ਼ ਰਾਤ ਨੂੰ ਚਿਹਰੇ ਤੇ ਕੱਚਾ ਦੁੱਧ ਲਗਾਓ, ਚਿਹਰਾ ਚਮਕਦਾਰ ਤੇ ਸੋਹਣਾ ਹੋ ਜਾਂਦਾ ਹੈ। ਨੰਬਰ 9, ਜੇਕਰ ਬੱਚਾ ਰਾਤ ਨੂੰ ਨਹੀਂ ਸੌਂਦਾ ਤਾਂ ਉਸ ਨੂੰ ਸ਼ਹਿਦ ਚਟਾ ਦਿਓ। ਨੰਬਰ 10, ਜੇਕਰ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਆਉਂਦੀ ਹੈ ਤਾਂ ਨਹਾਉਣ ਵੇਲੇ ਪਾਣੀ ਵਿੱਚ ਗੁਲਾਬ ਦਾ ਅਰਕ ਮਿਲਾ ਲਓ। ਜੇਕਰ ਹੱਡੀਆਂ ਦੀ ਕਮਜ਼ੋਰੀ ਹੈ ਤਾਂ ਸੋਇਆਬੀਨ ਖਾਓ, ਹੱਡੀਆਂ ਦੀ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 12, ਜੇਕਰ ਮੋਟਾਪਾ ਵੱਧ ਰਿਹਾ ਹੈ ਤੇ ਪੇਟ ਲਟਕ ਰਿਹਾ ਹੈ ਤਾਂ ਧੁੰਨੀ ਵਿੱਚ ਤੇਲ ਲਗਾਓ, ਫਰਕ ਮਹਿਸੂਸ ਹੋਵੇਗਾ। ਨੰਬਰ 13, ਰੋਟੀ ਨੂੰ ਹਮੇਸ਼ਾ ਹੌਲੀ-ਹੌਲੀ ਚਬਾ ਕੇ ਖਾਓ, ਪੇਟ ਤੇ ਕਮਰ ਦੀ ਚਰਬੀ ਘਟ ਜਾਵੇਗੀ। ਨੰਬਰ 14, ਖਾਣਾ ਖਾਣ ਤੋਂ ਬਾਅਦ ਹਮੇਸ਼ਾ ਥੋੜ੍ਹਾ ਜਿਹਾ ਗੁੜ ਖਾਓ, ਖਾਣਾ ਛੇਤੀ ਹਜ਼ਮ ਹੋ ਜਾਵੇਗਾ। ਨੰਬਰ 15, ਜੇਕਰ ਤੁਸੀਂ ਆਪਣਾ weight ਘੱਟ ਕਰਨਾ ਚਾਹੁੰਦੇ ਹੋ ਤਾਂ ਤਿੰਨ ਚੀਜ਼ਾਂ ਜ਼ਰੂਰ ਖਾਓ: ਨਿੰਬੂ, ਬੰਦ ਗੋਭੀ ਤੇ ਖੀਰਾ। ਨੰਬਰ 16, ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਮਰੂਏ ਦੇ ਪੱਤੇ ਖਾਓ, ਭੁੱਖ ਲੱਗਣ ਲੱਗ ਜਾਵੇਗੀ। ਇਹਨਾਂ ਪੱਤਿਆਂ ਨੂੰ ਤੁਸੀਂ ਪੁਦੀਨੇ ਤੇ ਧਨੀਏ ਦੀ ਚਟਣੀ ਵਿੱਚ ਵੀ ਪਾ ਸਕਦੇ ਹੋ। ਨੰਬਰ 17, ਜੇਕਰ ਤੁਸੀਂ ਮਿੱਠਾ ਜ਼ਿਆਦਾ ਖਾਂਦੇ ਹੋ ਤਾਂ ਨਾਲ-ਨਾਲ ਕੌੜੀਆਂ ਚੀਜ਼ਾਂ ਜ਼ਰੂਰ ਖਾਓ। ਨੰਬਰ 18, ਪਾਣੀ ਪੀਣ ਨਾਲ ਸਾਡੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ, ਇਸ ਲਈ ਪਾਣੀ ਜ਼ਿਆਦਾ ਮਾਤਰਾ ਵਿੱਚ ਪੀਣਾ ਚਾਹੀਦਾ ਹੈ। ਨੰਬਰ 19, ਸਵੇਰੇ ਸ਼ਾਮ ਨੂੰ ਸੈਰ ਕਰਨੀ ਚਾਹੀਦੀ ਹੈ, ਇਹ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ।